ਤੋ ਇਹ ਸਨ ਸਾਡੇ Jyoti Nooran ਜੀ ਤੇ ਬੇਟੀ ਮੇਰੀ, ਤੇ ਬੜਾ ਹੀ ਅੱਛਾ ਲੱਗਾ ਤੇ ਅੱਜ ਮਿਲੇ ਆ, ਬੜੀ ਹੀ ਦੇਰ ਬਾਅਦ ਮਿਲੇ ਆ। ਤੇ ਉਹ ਸਿਆਣੇ ਕਹਿੰਦੇ ਆ ਕਿ ਕੰਮ ਕੰਮ ਨਹੀਂ ਭੁੱਲਦਾ, ਗੁਣ ਨਹੀਂ ਭੁੱਲਦਾ। ਤੇ ਇੰਨਾ ਕੁ ਆ ਵੀ ਬੱਚੇ ਆ, ਕੋਈ ਗੱਲ ਨਹੀਂ, ਤੇ ਬੱਚਿਆਂ ਨੂੰ ਆਪਣੇ ਆਪ ਹੀ ਸਮਝ ਆ ਗਈ। ਬੱਚਿਆਂ ਨੇ ਫੋਨ ਲਾ ਲਿਆ, ਅਸੀਂ ਆ ਗਏ, ਉਹ ਆ ਗਏ, ਅਸੀਂ ਆ ਗਏ, ਮਿਲ ਪਏ। ਤੇ ਨਵਾਂ ਤੁਹਾਡੇ ਅੱਗੇ ਮੈਟਰ, ਕਿਉਂਕਿ ਬੱਚੇ ਬੱਚੇ ਹੁੰਦੇ ਆ ਜੀ, ਸਿਆਣੇ ਸਿਆਣੇ ਹੁੰਦੇ। ਇੱਕ ਵਾਰੀ ਬੋਲ ਦਿਓ ਜੈਕਾਰਾ, ਜੈਕਾਰਾ ਸੱਚੀ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਬੋਲ ਦਿਓ ਤੁਸੀਂ ਵੀ ਜੋਤੀ ਜੀ।
ਬੋਲੋ ਜੀ, ਬੋਲਣਾ।
ਬੋਲੋ।
ਬਸ ਇਹ ਤੁਹਾਡੀਆਂ ਸਾਰਿਆਂ ਦੀਆਂ ਬਲੈਸਿੰਗਸ ਆ ਤੇ ਤੁਹਾਡਾ ਸਾਰਿਆਂ ਦਾ ਇਹ ਪਿਆਰ ਆ। ਤੇ ਮੈਂ ਥੋੜ੍ਹੇ ਦਿਨ ਪਹਿਲਾਂ ਵੀ ਇਹ ਕਿਹਾ ਸੀ ਕਿ ਤੁਸੀਂ ਇੰਨੀਆਂ ਦੁਆਵਾਂ ਔਰ ਇੰਨਾ ਪਿਆਰ ਕਰਦੇ ਹੋ। ਅਸੀਂ ਕੋਈ ਵੀ ਵੀਡੀਓ ਪਾਉਂਦੇ ਤੇ ਹਰ ਕਮੈਂਟ ਦੇ ਵਿੱਚ ਇਹੀ ਕਹਿੰਦੇ, ਇਕੱਠੇ ਹੋਵੋ। ਤੇ ਇਹ ਤੁਹਾਡੀਆਂ ਸਾਰਿਆਂ ਦੀਆਂ ਦੁਆਵਾਂ ਔਰ ਤੁਹਾਡਾ ਆਸ਼ੀਰਵਾਦ ਆ ਤੇ ਜਿੰਨਾ ਤੁਸੀਂ ਪਿਆਰ ਕਰਦੇ ਹੋ, ਸਾਰਾ ਤੁਹਾਡਾ ਇਹ ਪਿਆਰ ਆ। ਤੇ ਬਸ ਏਦਾਂ ਹੀ ਹਮੇਸ਼ਾ ਆਪਣਾ ਆਸ਼ੀਰਵਾਦ ਹਮੇਸ਼ਾ ਸਾਡੇ ਨਾਲ ਰੱਖੋ ਤੇ ਭੈਣਾਂ ਭਰਾਵਾਂ ਦਾ ਪਿਆਰ ਏਦਾਂ ਹੀ ਬਰਕਰਾਰ ਰਵੇ ਔਰ ਅਸੀਂ ਸਾਰੀ ਫੈਮਿਲੀ ਏਦਾਂ ਹੀ ਪੁਰਸਕੂਨ ਰਹੀਏ। ਤੇ ਕੁਛ ਬੰਦੇ ਏਦਾਂ ਦੇ ਵਿੱਚ ਆ ਜਾਂਦੇ ਆ ਕਿ ਆ ਗਏ ਸੀ, ਜਿਨ੍ਹਾਂ ਨੇ ਇੱਕ ਹੁੰਦੀ ਨਾ ਵੀ ਜਿਹੜੀ ਮਾਲਾ ਮੋਤੀਆਂ ਵਾਲੀ, ਜਿਹੜੀ ਜ਼ਿਆਦਾ, ਪਾਪਾ ਕੀ ਕਹਿੰਦੇ ਨੇ, ਮਾਲਾ ਸੋਹਣੀ ਹੋਵੇ, ਉਹਨੂੰ ਸਾਰੇ ਬਖੇਰਨ ਨੂੰ ਬਹੁਤ ਜ਼ਿਆਦਾ ਹੁੰਦੇ ਆ।
ਤੋੜ ਦਿੱਤਾ ਜਿਨ੍ਹਾਂ ਨੇ। ਉਹ ਬਖੇਰ ਤੀ। ਉਹ ਬਖੇਰਨ ਬਿਲਕੁਲ ਸਹੀ ਗੱਲ।
ਤੇ ਪਰ ਨਹੀਂ, ਉਹ ਫੇਰ ਓਦਾਂ ਹਾਂ, ਲੱਭ ਗਏ ਸੀ।
ਉਹ ਮੋਤੀ ਇਕੱਠੇ ਹੋ ਗਏ ਆ।
ਗਵਾਚੇ
ਮੋਤੀ ਲੱਭ ਗਏ।
ਸਾਹਿਲ ਨੂੰ ਬੁਲਾ, ਸਾਹਿਲ।
ਹਾਂ।
ਇਹ ਸਾਡਾ ਤਬਲਜੀ।
ਇਹ ਸਾਡਾ ਭਰਾ ਹੈ।
ਮੈਂ ਹੁਣ ਕੀ ਬੋਲਾਂ?
ਬੋਲ, ਲਾਈਵ ਆ, ਪਾਉਣਾ ਲਾਈਵ।
ਬੋਲ ਯਾਰ।
ਮੈਨੂੰ ਤਾਂ ਆਉਂਦਾ ਹੀ ਨਹੀਂ ਕੁਛ ਵੀ।
ਅਸੀਂ ਏਦਾਂ ਵਾਲਣਾ।
ਬੋਲਦੇ ਕਿਆ ਖੁਸ਼ੀ ਚ ਮੈਂ ਨਾਲ ਆ ਜੋਤੀ ਜੀ।
ਨਹੀਂ ਯਾਰ, ਮੈਨੂੰ ਖੁਸ਼ੀ ਬਹੁਤ ਹੈ, ਮੇਰੇ ਭੈਣ ਭਰਾ ਮਿਲ ਗਏ ਮੈਨੂੰ, ਬਸ ਇੰਨਾ ਹੀ ਬਹੁਤ ਆ।
ਹਾਂ।
ਬਸ।
ਘਰ ਬਹੁਤ ਸੋਹਣਾ ਪਾ ਲਿਆ।
ਹਾਂ, ਤੇ ਘਰ ਵੀ ਬਹੁਤ ਸੋਹਣਾ ਪਾ ਲਿਆ ਤੇ ਥੋੜ੍ਹੇ ਦਿਨ ਚ ਸ਼ਿਫਟ ਹੋ ਜਾਣਾ। ਤੇ ਬਾਕੀ ਸਾਰੇ ਜਣੇ ਏਦਾਂ ਹੀ ਪਿਆਰ ਦਿੰਦੇ ਰਹੋ, ਅਸੀਂ ਇਕੱਠੇ ਹੀ ਆ ਸਾਰੇ। ਤੇ ਮੰਮੀ ਹੁਣੀ ਆਏ, ਡੈਡੀ ਹੁਣੀ ਆਏ ਤੇ ਇੱਧਰ
ਸਾਡੇ ਖਾਨ ਸਾਹਿਬ।
ਖਾਨ ਸਾਹਿਬ।
ਖਾਨ ਸਾਹਿਬ।
ਖਾਨ ਸਾਹਿਬ Jyoti Nooran.
ਇੱਧਰ ਸਾਡੇ ਭਾਜੀ ਉਸਮਾਨ ਭਾਜੀ। ਹਾਏ ਹਾਏ।
ਆਪਣੇ ਵੀ ਲੁਕੇ ਗਏ।
ਨਹੀਂ।
ਕਮੈਂਟ ਆ ਰਹੇ।
ਲੈ। ਹਾਂਜੀ, ਤੁਸੀਂ
ਸਾਰਿਆਂ ਨੂੰ। ਇਹ ਬਾਪੂ ਜੀ ਆਏ ਆ, ਸਾਨੂੰ ਫੇਰ ਇਕੱਠੇ ਆ ਜੀ ਸਾਰੇ। ਤੇ ਜਿਹੜੇ ਸੀਗੇ ਬੰਦੇ ਕੁਛ ਸਨ ਤੋੜਨ ਵਾਲੇ।
ਸਹੀ ਗੱਲ ਹੈ।
ਤੇ ਉਹ ਆਪ ਹੁਣ ਟੁੱਟ ਗਏ ਆ।
ਉਹ ਆਪ ਹੀ ਟੁੱਟ ਗਏ।
ਤੇ ਬਾਪੂ ਜੀ ਸਾਡੇ ਨਾਲ ਆ, ਸਾਡਾ ਆਸ਼ੀਰਵਾਦ ਬਾਪੂ ਜੀ ਸਾਡੇ ਸਿਰ ਤੇ ਆ।
ਵਾਹ ਵਾਹ।
ਜੈ ਹੋ। ਬਥੇਰੇ ਜਣੇ ਆਏ ਆ, ਬਥੇਰੇ ਗਏ, ਬਥੇਰੇ ਆ ਗਏ, ਪਰ ਕਦੀ ਪਰਿਵਾਰ ਵੀ ਟੁੱਟੇ? ਕਦੀ ਨਹੀਂ ਟੁੱਟਦੇ ਹੁੰਦੇ ਪਰਿਵਾਰ।
ਪਰਿਵਾਰ ਹਮੇਸ਼ਾ ਪਰਿਵਾਰ, ਜਿਹਨੂੰ ਕਿਹਾ ਈ ਗیا ਪਰਿਵਾਰ, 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 اوہ ਪਰੇ ਵੀ ਹੋ ਜਾਣ ਤਾਂ ਵੀ ਜਦੋਂ ਵਾਪਸ ਆ ਜਾਣ ਫੇਰ ਬਣਦਾ ਪਰਿਵਾਰ। ਪੰਛੀ ਵੀ ਆਪਣਾ ਆਲ੍ਹਣਾ ਛੱਡ ਦਿੰਦੇ, ਸ਼ਾਮ ਨੂੰ ਵਾਪਸ ਫੇਰ ਆਪਣੇ ਆਲ੍ਹਣੇ 'ਚ ਈ ਜਾਂਦੇ। ਬੱਚੇ ਆ, ਕੋਈ ਗਲ ਨਹੀਂ, ਫੇਰ ਕੀ ਹੋ ਗਿਆ, ਲਾਈਫ ਦੇ ਵਿੱਚ ਬਹੁਤ ਕੁਝ ਹੋ ਜਾਂਦਾ। ਤੇ ਕਹਿੰਦਾ, ਬੜੇ ਮਾਸੂਮ ਨੇ ਸਾਜਨ ਸ਼ਰਾਰਤ ਕਰ ਵੀ ਜਾਂਦੇ ਨੇ, ਬੜੇ ਮਾਸੂਮ ਨੇ ਸਾਜਨ ਸ਼ਰਾਰਤ ਕਰ ਵੀ ਜਾਂਦੇ ਨੇ, ਤਰਿੰਦੇ ਰਾਤ ਨੂੰ ਨਦੀਆਂ ਦਿਨੇ ਕੁਝ ਡਰ ਵੀ ਜਾਂਦੇ ਨੇ। ਟھیਕ ਹੈ ਜੀ। ਕਹਿੰਦੇ ਨਦੀਆਂ ਤਰ ਭਾਵੇਂ ਸਮੁੰਦਰ ਤਰ, ਪਰ ਤਰਿੰਦੇ ਰਾਤ ਨੂੰ ਨਦੀਆਂ ਦਿਨੇ ਕੁਝ ਡਰ ਵੀ ਜਾਂਦੇ ਨੇ। ਕਹਿੰਦਾ ਬੜਾ ਅਫਸੋਸ ਸੱਜਣਾਂ ਤੇ ਵਿਗੜ ਗਏ ਗੈਰ ਦੇ ਆਖੇ। ਤੁਸੀਂ ਆਪ ਹੀ ਸਮਝਦਾਰ ਹੋ। ਬੜਾ ਅਫਸੋਸ ਸੱਜਣਾਂ ਤੇ ਵਿਗੜ ਗਏ ਗੈਰ ਦੇ ਆਖੇ। ਕਹਿੰਦਾ ਤੂੰ ਰੱਖ ਕੁਝ ਹੌਸਲਾ ਸਫਰੀ ਕਿਸੇ ਦੇ ਮਰ ਵੀ ਜਾਂਦੇ ਨੇ।
ਵਾਹ ਵਾਹ।
ٹھیک ਹੈ, ਉਹ ਵੀ ਤਾਂ ਵਿਛੜ ਜਾਂਦੇ ਜਿਹੜੇ ਮਰ ਈ ਜਾਂਦੇ, ਜਿਹੜੇ ਦੁਨੀਆ ਤੋਂ ਚਲ ਜਾਂਦੇ। ਇਹ ਤਾਂ ਫੇਰ ਜੀਂਦੇ ਨੇ, ਫੇਰ ਵਾਪਸ ਆ ਗਏ ਨੇ, ਮਾਂ ਪਿਓ ਦੀ ਯਾਦ ਆ ਗਈ ਆ, ਸਾਨੂੰ ਵੀ ਆਪਣੇ ਬੱਚਿਆਂ ਦੀ ਯਾਦ ਆ ਗਈ। ਇੱਕ ਦੂਏ ਦੇ ਮਗਰ ਲੱਗ ਕੇ, ਦੇ ਤੇਰੇ ਦੀ, ਲੈ ਤੇਰੇ ਦੀ, ਤੇਰੀ ਐ, ਤੇਰਾ ਯੋ, ਤੇਰਾ ਫਲਾਣਾ, ਕੀ ਆ, ਕੁਛ ਵੀ ਨਹੀਂ ਮਿਲਦਾ। ਫੇਰ ਕਹਿੰਦਾ ਤੂੰ ਦਿਲਾ ਕਿਉਂ ਹੌਸਲਾ ਢਾਵੇਂ, ਇਸ਼ਕ ਦੀ ਖੇਡ ਖੇਡੀ ਜਾ। ਵੀ ਤੂੰ ਹੌਸਲਾ ਨਾ ਢਾਹ, ਤੂੰ ਗਾਈ ਜਾ। ਗਾਉਣਾ ਵੀ ਇੱਕ ਖੇਡ ਹੈ, ਗਾਉਣਾ ਵੀ ਇੱਕ ਹੁਨਰ ਹੈ, ਗਾਉਣਾ ਵੀ ਇੱਕ ਫਨ ਹੈ। ਕਹਿੰਦਾ ਦਿਲਾ ਕਿਉਂ ਹੌਸਲਾ ਢਾਵੇਂ, ਇਸ਼ਕ ਦੀ ਖੇਡ ਖੇਡੀ ਜਾ। ਕੋਈ ਗੱਲ ਨਹੀਂ, ਮਿਲ ਪੈਣਗੇ, ਆਪਣਾ ਕੰਮ ਤਾਂ ਜਾਰੀ ਰੱਖੀਏ, ਆਪਣੇ ਗੁਣ ਨੂੰ ਵਧੀਆ ਰੱਖੀਏ। ਦਿਲਾ ਕਿਉਂ ਹੌਸਲਾ ਢਾਵੇਂ, ਇਸ਼ਕ ਦੀ ਖੇਡ ਖੇਡੀ ਜਾ। ਕਹਿੰਦਾ ਖਿਡਾਰੀ ਜਿੱਤ ਵੀ ਜਾਂਦੇ ਨੇ, ਖਿਡਾਰੀ ਹਰ ਵੀ ਜਾਂਦੇ ਨੇ। ਤਰਿੰਦੇ ਰਾਤ ਨੂੰ ਨਦੀਆਂ, ਦਿਨੇ ਕੁਝ ਡਰ ਵੀ ਜਾਂਦੇ ਨੇ। ٹھیک ਆ, ਸੋ ਇਹ ਆ ਤੇ ਬੜੇ ਬੜੇ ਮਾਸੂਮ ਨੇ ਸਾਜਨ ਸ਼ਰਾਰਤ ਕਰ ਵੀ, ਇਹ ਮਾਸੂਮ ਬੱਚੇ ਆ, ਇਹਨਾਂ ਤੋਂ ਸ਼ਰਾਰਤ ਕਰਾਈ ਗਈ, ਹੋ ਗਈ। ਸ਼ਰਾਰਤਾਂ ਕਰਾਉਣ ਵਾਲੇ ਵੀ ਉੱਤੇ ਥੱਲੇ ਚੜ੍ਹੇ ਸੀ, ਕੋਈ ਉਹਨਾਂ ਨੂੰ ਹੁਣੇ ਆਪਣਾ ਲਾਲਚ ਸੀਗਾ, ٹھیک ਹੈ ਨਾ?
ਸਹੀ ਗੱਲ।
ਤੇ ਲਾਲਚੀਆਂ ਦਾ ਟਾਈਮ ਕਹਿੰਦੇ ਨਾ, 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ, ਜ਼ਰੂਰ ਆਉਂਦਾ ਹੁੰਦਾ। ਇਹ ਸਿਆਣਿਆਂ ਦੀ ਕਹਾਵਤ ਆ, ਕਦੀ ਖਾਲੀ ਨਹੀਂ ਜਾਂਦੀ ਹੁੰਦੀ। 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਜਦੋਂ ਸਾਧ ਦਾ ਆ ਗਿਆ ਨਾ, ਫਿਰ ਬਸ, ਫਿਰ ਪਾ ਪਿੜੀਆਂ ਦਿੰਦਾ ਉਹ, ਫਿਰ ਉਹ ਜੋੜ ਕੇ ਹਟਦਾ। 100 ਦਿਨ ਚੋਰ ਦਾ, ਇੱਕ ਦਿਨ ਮੇਰੇ ਬਾਪੂ ਦਾ, ਗੌਸ ਪਾਕ ਮਾਹੀ ਸ਼ਾਹ ਦਾ। ਉਹ ਆ ਗਿਆ, ਉਹਨੇ ਲੈਣ ਦਾ। ٹھیک ਹੈ ਨਾ? ਕੋਈ ਨਹੀਂ ਤੋੜਨ ਵਾਲਾ ਜੰਮਿਆ। ਜਿੰਨਾ ਚਿਰ ਬੰਦਾ ਮਰਦਾ ਨਹੀਂ ਨਾ, ਓਨਾ ਚਿਰ ਬੰਦਾ ਟੁੱਟਦਾ ਨਹੀਂ।
ਕੋਟਾਂ।